ਵੱਜੀ ਗਿਆ ਨੀਂਦ ਦੇ ਜ਼ੋਰ 'ਚ ਹੀ ਆ, ਨੀਂਦ ਆ ਗਈ ਆ।
ਮੇਰਾ ਨਾਂ ਜੀ ਮੰਨੂ।
ਹਾਂਜੀ, ਇਹ ਗੱਡੀ ਕਿੱਧਰੋਂ ਕਿੱਧਰ ਜਾ ਰਹੀ ਸੀਗੀ?
ਇਹ ਆਪਣੀ ਗੱਡੀ ਕਪੂਰਥਲੇ ਤੋਂ ਜੰਮੂ ਸਬਜ਼ੀ ਮੰਡੀ ਜਾ ਰਹੀ ਸੀ ਸਬਜ਼ੀ ਲੈ ਕੇ। ਗੱਡੀ ਵੀ ਆਪਣੀ, ਮਾਲ ਵੀ ਆਪਣਾ ਹੀ।
ਹਾਂਜੀ। ਅੱਛਾ ਜੀ।
ਤੇ ਪੀ ਵੀ ਤੇਰਾਂ ਨੰਬਰ ਟਰੱਕ ਸੀ, ਉਹ ਨਾ ਇੱਧਰੋਂ ਜਾ ਰਿਹਾ ਸੀ ਅ, ਆਪਣੇ ਪਠਾਨਕੋਟ ਵਾਲੀ ਸਾਈਡ, ਤੇ ਜਾਂਦਿਆਂ ਨਾ ਭਾਜੀ ਉਹਨੇ ਯਕਦਮ ਲੈਫਟ ਸਾਈਡ ਗੱਡੀ ਕੱਟਤੀ ਆ ਤੇ ਕੱਟ ਕੇ ਨਾਲ ਹੀ ਬ੍ਰੇਕ ਮਾਰਤੀ ਆ।
ਓਕੇ।
ਉਹਨਾਂ ਨੇ ਬ੍ਰੇਕ ਮਾਰ ਕੇ ਤੇ ਗੱਡੀ ਸਬਜ਼ੀ ਵਾਲੀ ਜਾਂਦੀ ਪੰਜਾਹ ਸੱਠ ਤੇ ਥੋੜ੍ਹੀ ਤੇਜ਼ ਹੀ ਹੁੰਦੀ ਆ, ਤੇ ਉਹ ਬ੍ਰੇਕ ਮਾਰੀ, ਗੱਡੀ ਪਿੱਛੋਂ ਵੱਜੀ, ਨਾਲ ਹੀ ਸਭ ਕੁਝ ਇਕੱਠਾ ਹੋ ਗਿਆ। ਟਰੱਕ ਵਾਲੇ ਨੇ ਇੱਕ ਵਾਰੀ ਵੀ ਪਿੱਛੇ ਨਹੀਂ ਦੇਖਿਆ, ਨਾ ਗੱਡੀ ਹੌਲੀ, ਯਕਦਮ ਹੀ ਬ੍ਰੇਕ ਮਾਰਤੀ ਅੱਗੇ, ਮੁੜ ਕੇ ਮਾਰ ਕੇ ਉਹ ਭੱਜ ਗਿਆ ਵਾ, ਨਾ ਉਹਨੇ ਗੱਡੀ ਰੋਕੀ।
ਤੇ ਉਹ ਗੱਡੀ ਕਿੱਥੋਂ ਦੀ ਸੀਗੀ?
ਉਹ ਪੀ ਵੀ ਤੇਰਾਂ ਨੰਬਰ ਸੀ, ਸਾਡੇ ਕੋਲ ਨੰਬਰ ਹੈਗਾ ਗੱਡੀ ਦਾ ਸਾਰਾ ਕੁਛ।
ਅੱਛਾ ਜੀ।
ਤੇ ਗੱਡੀ ਮਾਰ ਕੇ ਮੁੰਡਾ ਉਹ ਭੱਜ ਗਿਆ ਵਾ।
ਡਰਾਈਵਰ ਡਰਾਈਵਰ ਦਾ ਕਿੱਦਾਂ?
ਡਰਾਈਵਰ ਸਾਡੀ ਦੀ ਲੱਤ ਲੁੱਤ ਟੁੱਟੀ ਆ, ਮਤਲਬ ਸੱਟਾਂ ਸੁੱਟਾਂ ਲੱਗੀਆਂ ਕਾਫੀ ਜ਼ਿਆਦਾ।
ਅੱਛਾ ਜੀ।
ਹਾਂਜੀ।
ਠੀਕ ਹੈ, ਓਕੇ ਜੀ।
ਹਾਂਜੀ।
ਓਕੇ।